ਫਤੇ ਪਾਏ ਗਏ ਨੇ ਨੰਬਰ 1 ਕਿਸੇ ਦੀ ਪ੍ਰਵਾਸੀ ਮਜ਼ਦੂਰ ਦੀ ਪਿੰਡ ਵਿੱਚ ਵੋਟ ਨਹੀਂ ਬਣਾਈ ਜਾਊਗੀ ਜਿਨ੍ਹਾਂ ਦੀਆਂ ਬਣੀਆਂ ਨੇ ਉਹ ਕਟਵਾਈਆਂ ਜਾਣਗੀਆਂ ਨੰਬਰ 2 ਤੇ ਪ੍ਰਵਾਸੀ ਮਜ਼ਦੂਰ ਦਾ ਕੋਈ ਵੀ ਸਰਟੀਫਿਕੇਟ ਪੰਚ ਲੰਬੜਦਾ ਸਾਹਿਬ ਸਰਪੰਚ ਕੋਈ ਵੀ ਤਸਦੀਕ ਨਹੀਂ ਕਰੂਗਾ ਕਚਹਿਰ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਜ਼ਮੀਨੀ ਜਾਇਦਾਦ ਕਿਸੇ ਵੀ ਪ੍ਰਵਾਸੀ ਨੂੰ ਨਹੀਂ ਦਿੱਤੀ ਜਾਵੇਗੀ ਕੋਈ ਵੀ ਪ੍ਰਵਾਸੀ ਮਜ਼ਦੂਰ ਦਾ ਮਜ਼ਦੂਰ ਜਾਂ ਉਹਦਾ ਨੌਜਵਾਨ ਬੱਚਾ ਪਿੰਡ ਦੇ ਵਿੱਚ ਲੜਾਈ ਝਗੜਾ ਕਰਦਾ ਆ ਜਾਂ ਕੋਈ ਕਿਸੇ ਨਾਲ ਛੇੜਖਾਨੀ ਕਰਦਾ ਆ ਉਹਨੂੰ ਤੁਰੰਤ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ ਹਰ 6 ਮਹੀਨੇ ਬਾਅਦ ਪ੍ਰਵਾਸੀ ਮਜ਼ਦੂਰ ਆਪਣਾ ਵੈਰੀਫਿਕੇਸ਼ਨ ਪੰਚਾਇਤ ਕੋਲ ਕਰਵਾਉਣਗੇ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ 8 ਵਜੇ ਤੋਂ ਬਾਅਦ ਰਾਤ ਸਵੇਰ 8 ਵਜੇ ਤੇ ਪੂਲ ਟਾਈਮ ਬੱਚਿਆਂ ਦੇ ਕੋਈ ਵੀ ਜਿਹਦੇ ਬੈਲਚ ਟੇਬਲ ਫੇਰੀ ਤੇ ਦਿਨਾ ਕੰਮ ਤੋਂ ਬੈਠਾ ਗਿਆ ਉਹਦੇ ਉੱਪਰ ਪੰਚਾਇਤ ਕਾਰਵਾਈ ਕਰੂਗੀ ਪ੍ਰਵਾਸੀ ਮਜ਼ਦੂਰ ਕੋਈ ਵੀ ਬਾਪਸ ਪਿੰਡ ਜਾਂਦਾ ਹੈ ਉਹ ਤੋਂ ਨਮਾ ਪ੍ਰਵਾਸੀ ਮਜ਼ਦੂਰ ਲੈ ਕੇ ਆਂਦੇ ਨੇ ਆਪਣੇ ਨਾਲ ਉਹਦੇ ਆਈਡੀ ਪ੍ਰੂਫ ਆਧਾਰ ਕਾਰਡ ਵਗੈਰਾ ਪੰਚਾਇਤ ਕੋਲ ਜਮ੍ਹਾਂ ਕਰਵਾ ਕੇ ਆਪਣੀ ਜਗ੍ਹਾ ਤੇ ਰਹਿਣਗੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਲੜਾਈ ਚ ਘੜੇ ਕਰਦੇ ਨੇ ਪੰਚਾਇਤ ਮੈਂਬਰ ਕੋਈ ਵੀ ਮੋਤਵਾ ਸੱਜਣ ਇਹਨਾਂ ਦੇ ਪਿੱਛੇ ਨਹੀਂ ਜਾਵੇਗਾ ਇੱਕ ਪ੍ਰਵਾਸੀ ਮਜੂਦਾ ਨੂੰ ਬੇਨਤੀ ਹੈ ਕਿ 1 ਮਹੀਨੇ ਦੇ ਵਿੱਚ ਵਿੱਚ ਪੀਸੀਸੀ ਕਰਵਾ ਕੇ ਪੰਚਾਇਤ ਨੂੰ ਦਿੱਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕੌਣ ਕ੍ਰਿਮੀਨਲ ਆ ਕੌਣ ਨਹੀਂ ਕ੍ਰਿਮੀਨਲ